Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੁਸੀਂ ਕਹਿ ਲਓ, ਹੈ ਨਾ?
ਪੋਲੇ ਹੋ ਗਏ, ਪੋਲੇ ਪੋਲੇ ਹੋ ਗਏ।
ਹਾਂ, ਬੋਲੋਗੇ। ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਕੀ ਹੈ, ਕੀ ਚੱਲ ਕੀ ਰਿਹਾ ਹੈ?
ਬਾਈ, ਖੁਰਾਕਾਂ ਨਹੀਂ ਰਹੀਆਂ ਨਾ ਉਹ ਵਾਲੀਆਂ, ਬਟ ਇਹ ਜੇ ਚੀਜ਼ਾਂ ਗੈਰ ਪੰਜਾਬੀ ਲੋਕ ਕਰਨ ਤੇ ਮੈਨੂੰ ਫਰਕ ਨਹੀਂ ਪੈਂਦਾ।
ਹੂੰ ਹੂੰ ਬਿਲਕੁਲ, ਇਹੀ ਸਭ ਤੋਂ ਵੱਡੀ ਗੱਲ ਹੈ।
ਜੇ ਪੰਜਾਬ ਸਾਡੀ ਸੂਰਮਿਆਂ ਦੀ ਕੌਮ ਹੈ ਯਾਰ, ਹੈਨਾ, ਅਸੀਂ ਸ਼ਹੀਦੀਆਂ ਦਿੱਤੀਆਂ, ਤੇ ਜੇ ਸਾਡੀ ਕੌਮ 'ਚ ਇਹੋ ਜਿਹੇ Tempu ਜਾਂ ਪੋਲੇ ਲੋਕ ਨਿਕਲਣਗੇ।
ਬਿਲਕੁਲ। ਬੋਲੇ, ਬਿਲਕੁਲ। ਤੁਸੀਂ ਗੱਲ ਕੀਤੀ ਤੇ ਏਜੰਸੀ ਤੁਸੀਂ Instagram ਤੇ ਦੇਖਦੇ ਹੋਵੋਗੇ, ਅੱਜ ਕੱਲ ਮੁੰਡਿਆਂ ਦੀ ਥੋੜੀ ਕੈਟਾਗਰੀ ਬਦਲਦੀ ਜਾਂਦੀ ਹੈ, ਤੇ ਤੁਸੀਂ ਦੇਖਦੇ ਹੋ ਇਹ ਚੀਜ਼ਾਂ, ਮਤਲਬ ਕਿ ਆਹ ਮੁੰਡੇ ਦੀ ਕੈਟਾਗਰੀ ਜਦੋਂ ਆਪਾਂ ਪਹਿਲਾਂ ਸੀਗੇ, ਜਦੋਂ ਆਪਣਾ 2012 ਦਾ 11 ਦਾ ਟਾਈਮ ਸੀਗਾ, ਉਦੋਂ ਮੁੰਡੇ ਧੱਕ ਪਾਉਣ ਵਾਲੇ, ਜਿੱਦਾਂ ਤੁਸੀਂ ਚਸਕਾ ਗਾਣਾ ਕੱਢਿਆ ਆਪਾਂ ਜਾਂ ਕੋਈ ਵੀ, ਹੈ ਨਾ। ਹੁਣ ਉਹ ਦੂਜੇ ਪਾਸੇ 7-8 ਸਾਲ ਦੇ ਵਿੱਚ ਨਾ ਜੈਨਜ਼ੀ ਦੇ ਵਿੱਚ ਮੁੰਡੇ Tempu ਟਾਈਪ ਤੁਸੀਂ ਕਹਿ ਲਓ, ਹੈ ਨਾ?
ਪੋਲੇ ਹੋ ਗਏ, ਪੋਲੇ ਪੋਲੇ ਹੋ ਗਏ।
ਹਾਂ, ਬੋਲੋਗੇ। ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਕੀ ਹੈ, ਕੀ ਚੱਲ ਕੀ ਰਿਹਾ ਹੈ?
ਬਾਈ, ਖੁਰਾਕਾਂ ਨਹੀਂ ਰਹੀਆਂ ਨਾ ਉਹ ਵਾਲੀਆਂ।
ਹੂੰ
ਪਹਿਲੀ ਗੱਲ, ਜਦੋਂ ਖੁਰਾਕ ਨਹੀਂ ਹੋਏਗੀ ਤੇ ਨਾਲੇ ਆਪਣਾ ਦੇਖੋ, ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਆਪਣਾ ਹਰ ਕਿਸੇ ਦਾ ਮਤ ਹੈ, ਦਿਮਾਗ ਹੈ, ਜ਼ਮੀਰ ਹੈ, ਜਿਹਨੇ ਜਿਸ ਪਾਸੇ ਤੁਰਨਾ।
ਹਾਂ, ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ
ਬਟ ਇਹ ਜੇ ਚੀਜ਼ਾਂ ਗੈਰ ਪੰਜਾਬੀ ਲੋਕ ਕਰਨ ਤੇ ਮੈਨੂੰ ਫਰਕ ਨਹੀਂ ਪੈਂਦਾ।
ਹੂੰ ਹੂੰ ਬਿਲਕੁਲ, ਇਹੀ ਸਭ ਤੋਂ ਵੱਡੀ ਗੱਲ ਹੈ।
ਜੇ ਪੰਜਾਬ ਸਾਡੀ ਸੂਰਮਿਆਂ ਦੀ ਕੌਮ ਹੈ ਯਾਰ, ਹੈਨਾ, ਅਸੀਂ ਸ਼ਹੀਦੀਆਂ ਦਿੱਤੀਆਂ, ਤੇ ਜੇ ਸਾਡੀ ਕੌਮ 'ਚ ਇਹੋ ਜਿਹੇ Tempu ਜਾਂ ਪੋਲੇ ਲੋਕ ਨਿਕਲਣਗੇ।
ਬਿਲਕੁਲ। ਬੋਲੇ, ਬਿਲਕੁਲ।
ਪੰਜਾਬੀਆਂ ਨੇ ਤਾਂ ਸਾਂਭਿਆ ਪੂਰਾ ਹਿੰਦੁਸਤਾਨ ਵੀ, ਅੱਜ ਤੱਕ ਬਾਰਡਰ ਤੇ ਸਾਡੇ ਤੇ ਜਾਂਦੇ ਆ, ਮਰਦੇ ਤਾਂ ਅਸੀਂ ਹੀ ਆ।
ਹੂੰ ਸਾਡੇ ਬਿਲਕੁਲ ਪੰਜਾਬੀ, ਬਿਲਕੁਲ, ਵੰਡ ਹੋਈ ਉਹ ਵੀ ਪੰਜਾਬ ਦੀ ਹੋਈ, ਪੰਜਾਬ ਦੀ ਹੋਈ।
ਪੰਜਾਬ ਵੀ ਪੰਜਾਬ ਦੀ ਹੋਈ, ਤੇ ਪੰਜਾਬ ਨੇ ਅੱਜ ਤੱਕ ਸੂਰਮੇ ਜੰਮੇ ਆ।
ਹੂੰ
ਹੁਣ ਥੋੜਾ ਜਿਹਾ ਜਿਹੜੇ ਪੋਲੇ ਹੋ ਗਏ ਨੇ ਨਿਆਣੇ, ਇਹਨਾਂ ਨੂੰ ਮੇਰੇ ਹਿਸਾਬ ਨਾਲ ਇਹ ਸੂਟ ਨਹੀਂ ਕਰਦਾ, ਰਿਪਰੈਜ਼ੈਂਟ ਕਰਨਾ ਨਹੀਂ ਠੀਕ ਲੱਗਦਾ।
ਹੂੰ
ਤੁਸੀਂ ਜਾਂ ਤੇ ਜੇ ਇਹ ਕਰਨਾ ਹੀ ਹੈ ਤੇ ਥੋੜਾ ਜਿਹਾ ਫਿਰ ਪੰਜਾਬੀ ਨਾ ਬੋਲੋ।
ਹੂੰ ਬਿਲਕੁਲ।
ਸੱਚੀ ਗੱਲ ਹੈ ਜਿਹੜੀ, ਪੰਜਾਬੀ ਨਾ ਬੋਲੋ,
ਹੂੰ ਕਿਉਂਕਿ ਪੰਜਾਬੀ ਅਸੀਂ ਹਾਰਟਲੀ ਬਹੁਤ ਇਨ ਟੱਚ ਹੈਗੇ ਹਾਂ ਆਪਣੇ ਉਸ ਚੀਜ਼ ਦੇ ਨਾਲ।
ਕਿਉਂਕਿ ਮੈਂ ਤੁਹਾਨੂੰ ਗੱਲ ਦੱਸਾਂ, ਸੱਚੀ ਗੱਲ, ਮੇਰੀ ਦਿੱਲੀ ਦੀ ਪੈਦਾਇਸ਼ ਹੈ, ਲੇਕਿਨ ਮੈਨੂੰ ਪੰਜਾਬ ਨੇ ਪਤਾ ਕੀ ਦੇਤਾ ਜੋ ਮੈਨੂੰ ਕਦੀ ਨਹੀਂ ਮਿਲ ਸਕਦਾ ਸੀ।
ਜੀ। ਹੂੰ
ਮੈਂ ਕਲਕੱਤੇ ਜਾਣਾ ਨਾ, ਮੈਂ ਮਦਰਾਸ ਜਾਣਾ, ਮੈਂ ਗੁਜਰਾਤ ਜਾਣਾ, ਮੈਂ ਬੰਬਈ ਜਾਣਾ, ਮੈਂ ਯੂਪੀ ਜਾਣਾ, ਮੈਂ ਬਿਹਾਰ ਜਾਣਾ, ਮੈਂ ਗੁਹਾਟੀ ਜਾਣਾ, ਸਾਰੇ ਪਤਾ ਕੀ ਕਹਿੰਦੇ ਆ? ਹਨੀ ਭਾਜੀ।
ਬਿਲਕੁਲ।
ਇਹ ਅਸੀਂ ਕਮਾ ਹੀ ਨਹੀਂ ਸਕਦੇ ਸੀ, ਇਹ ਪੰਜਾਬ ਨੇ ਦਿੱਤਾ ਸਾਨੂੰ, ਇਹ ਸਾਡੀ ਬੋਲੀ ਨੇ ਦਿੱਤਾ ਸਾਨੂੰ।
ਸਹੀ। ਹੂੰ
ਬਹੁਤ ਵੱਡੀ ਗੱਲ ਹੈ। ਤੇ ਮੈਨੂੰ ਲੱਗਦਾ ਹੈ ਕਿ ਅਸੀਂ ਸੂਰਮੇ ਆ, ਸੂਰਮੇ ਰਹਿਣਾ ਚਾਹੀਦੇ ਆ। ਤੇ ਖੁਰਾਕਾਂ ਠੀਕ ਕਰਾਓ ਮਾਤਾਓ, ਜਿਹੜੀਆਂ ਮਾਤਾ ਖਿਲਾਉਂਦੀਆਂ ਨੇ ਪੀਜ਼ੇ ਪੂਜ਼ੇ, ਤੇ ਫਿਰ ਪੋਲੇ ਹੀ ਹੋਣਾ ਸਾਰਿਆਂ ਨੇ।
ਠੀਕ ਹੈ। ਹਾਂ, ਸਹੀ।
ਤੇ ਖੁਰਾਕ ਸਾਗ ਸੂਗ ਖਵਾਓ, ਬੱਕਰੇ ਖਵਾਓ,
ਬੱਕਰੇ ਖਵਾਓ, ਬੱਕਰੇ ਬੁਲਾਓ ਤੇ ਬੱਕਰੇ ਖਾਓ, ਤਾਂ ਹੀ ਪਤਾ ਲੱਗੇਗਾ ਪੰਜਾਬੀ ਆਇਆ।
ਬੱਕਰੇ ਖਵਾਓ।